ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਗਣੇਸ਼ ਪਹੁੰਚ ਗਿਆ ਸਪਰੇਅ ਕਰਨ ਲਈ। ਇਹ 'ਚ ਤਾਂ ਪਾਣੀ ਹੋਊਗਾ ਹੀ ਚੜੇ 'ਚ, ਧੁੱਪ ਵਾਲੀ ਮੋਟਰ ਤੇ। ਤੇ ਸਪਰੇਅ ਆਪਾਂ ਕੀਤੀ ਸੀ ਪਹਿਲਾਂ ਮੱਕੀ ਤੇ ਉਦਣ, ਤੇ ਉਹ ਕੀਤੀ ਸੀ ਆਪਾਂ ਦੂਜੀ ਐਸਪੀ ਪ੍ਰਧਾਨ ਤੇ ਸਾਈਪਰ, ਪਰ ਚਾਰ ਕੁ ਦਿਨ ਹੋਏ ਆ ਪਰ ਗੱਲ ਬਣੀ ਨਹੀਂ, ਸੁੰਡੀ ਸੀਗੀ। ਤੇ ਹੁਣ ਲਿਆਂਦੀ ਆਹ, ਦੇਖ ਸਕਦੇ ਆ ਡਿਊ ਪੌਂਡ ਦੀ ਆ, ਤੇ ਕਾਫੀ ਮਹਿੰਗਾ ਲੀਟਰ ਆ ਇਹ, ਜਾਣੀ ਸੱਤ ਹਜ਼ਾਰ ਪਲੱਸ ਆ ਇਹ। ਤੇ ਇਹ 'ਚੋਂ ਜਾਣੀ ਹੈਗੀ ਛੇ ਸਾਢੇ ਛੇ ਕਿੱਲਿਆਂ ਦੀ ਦਵਾਈ। ਤੇ ਇਹ ਹੈਗਾ ਇੰਜੀਨ ਦਾ ਆਪਣਾ ਨੈਨੋਜੈਮ ਨੈਕਸਟ, ਤੇ ਇਹ ਪਾਉਣੀ ਤਾਕਤ ਤੋਂ। ਇਹ ਤਿੰਨ ਕਿੱਲਿਆਂ ਤੇ ਲੀਟਰ ਪੈਂਦਾ, ਵੈਸੇ ਆਪਾਂ ਇਹ ਪੰਜਾਂ ਤੇ ਪਾ ਦੇਣਾ ਕਿਉਂਕਿ ਮੱਕੀ ਛੋਟੀ ਹੈ। ਤੇ ਬਾਕੀ ਦਿਖਾ ਕੇ ਲਾਉਣਾ ਮੱਕੀ। ਸੂਰਜ ਚੜ੍ਹ ਗਿਆ ਤੇ ਛੇ ਸਵਾ ਛੇ ਦਾ ਟਾਈਮ ਹੋਇਆ ਤੇ ਸੂਰਜ ਪੂਰੀ ਲਸ਼ਕੋਰ ਮਾਰਦਾ ਤੇ ਬੰਦਾ ਆਉਂਦਾ ਚਾਹ ਪੀ ਕੇ। ਤੇ ਮੈਂ ਆ ਗਿਆ ਸੀ ਖੇਤ ਤੇ ਮੱਕੀ ਦੇਖ ਸਕਦੇ ਆ, ਤੇ ਕਾਫੀ ਕੁਛ ਹਰਾ ਜਿਹਾ ਹੋਇਆ ਹੋਇਆ ਵਿੱਚ, ਕਣਕ ਵੀ ਆ, ਵਿੱਚ ਝੋਨਾ ਵੀ ਆ, ਤੇ ਵਿੱਚ ਮੋਥਾ ਵੀ ਹੈਗਾ ਨਾਲ ਨਾਲ ਵਿੱਚ ਕਾਫੀ, ਕਿਉਂਕਿ ਇਹ ਮੋਥੇ ਜਿਹੇ ਵਾਲਾ ਖੇਤ ਆ, ਪਹਿਲਾਂ ਪੱਠੇ ਹੀ ਲੱਗਦੇ ਰਹੇ ਆ ਕਈ ਸਾਲ ਇਹ 'ਚ। ਤੇ ਮੋਥੇ ਦਾ ਤਾਂ ਹੱਲ ਹੈਗਾ ਆਪਣੇ ਕੋਲੇ, ਲੋਡਿਸ ਕਰਾਂਗੇ। ਤੇ ਕੱਲ੍ਹ ਮੋਟਰ ਚਲਾਈ ਸੀਗੀ ਤੇ ਦੇਖ ਸਕਦੇ ਆ ਪਾਣੀ ਇਹ 'ਚ ਕੱਲ੍ਹ ਸੁਬਾਹ ਲੱਗਿਆ ਪਾਣੀ, ਤੇ ਆ ਖਾਲੀ 'ਚ ਦੇਖ ਸਕਦੇ ਆ ਕਿੰਨੀ ਕੁ ਗਿੱਲ ਆ। ਤੇ ਬਾਕੀ ਮੱਕੀ ਉੱਠਦੀ ਆ। ਤੇ ਚਾਰ ਕੁ ਦਿਨ ਹੋਇਆ, ਪੰਜ ਦਿਨ ਆਪਣੇ ਸਪਰੇਅ ਕੀਤੇ ਨੂੰ ਐਸਪੀ ਪ੍ਰਧਾਨ, ਪਰ ਕੱਲ੍ਹ ਬੰਦਾ ਆਇਆ ਸੀ, ਮੈਂ ਤਾਂ ਇੱਧਰ ਉਧਰ ਲੋਡਰ ਤੇ ਸੀਗੀ ਡਿਊਟੀ, ਤੇ ਉਹ ਕਹਿੰਦਾ ਸਾਹਿਬ ਜੀ ਹੈਗਾ ਵਿੱਚ ਸੁੰਡੀ ਇੱਕ ਦੋ, ਤੇ ਦਵਾਈ ਫਿਰ ਮੰਗਾਈ ਲਈ ਸੀ, ਕਿਉਂਕਿ ਇਹ ਕੋਈ ਬਾਹਲਾ ਹੀ ਗਾਰੰਟੀ ਵਾਲਾ ਕੰਮ ਨਹੀਂ ਹੁੰਦਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਦਵਾਈ ਕੋਈ ਕੰਮ ਨਹੀਂ ਕਰਦੀ। ਤੇ ਬਾਕੀ ਪਾਣੀ ਲਾਇਆ ਆਪਾਂ ਕੱਲ੍ਹ ਇਹਨੂੰ, ਤੇ ਅੱਜ ਸਪਰੇਅ ਕਰ ਦੇਣੀ ਆ ਗਿੱਲੇ 'ਚ ਹੀ, ਜਾਣੀ ਵੀ ਦਵਾਈ ਜ਼ਿਆਦਾ ਕੰਮ ਕਰਦੀ ਹੈ ਕੋਈ ਵੀ, ਜੇ ਸੁੰਡੀ ਵਾਲੀ ਮਾੜਾ ਮੋਟਾ ਕੰਮ ਕਰਨਾ ਉਹਨੇ, ਤੇ ਜੇ ਪਾਣੀ ਲੱਗਿਆ ਹੋਵੇ ਤਾਂ ਜ਼ਿਆਦਾ ਕੰਮ ਕਰੂ, ਤੇ ਨਹੀਂ ਫਿਰ ਘੱਟ ਕਰੂਗੀ। ਤੇ ਬਾਕੀ ਸਪਰੇਅ ਕਰ ਦੂ ਅੱਜ ਗਣੇਸ਼। ਬਾਕੀ ਇਹਦਾ ਕੋਈ ਕੱਖਾਂ ਦਾ ਨਹੀਂ ਆਪਾਂ ਨੂੰ ਕੋਈ ਬਾਹਲਾ ਹੈਗਾ, ਇਹਦਾ ਆਪਣੇ ਹੱਥ 'ਚ ਹੈਗਾ ਕੰਮ। ਝੋਨਾ ਹੀ ਆ ਜ਼ਿਆਦੇ, ਵਿੱਚ ਮੋਥਾ ਵੀ ਵੈਸੇ ਘੱਟ ਆ, ਤੇ ਮੋਥਾ ਜਾਣੀ ਬੈੱਡ ਦੇ ਉੱਪਰ ਕਿਤੇ ਕਿਤੇ ਦੀਂਦਾ ਹਜੇ, ਪਰ ਪਹਿਲਾਂ ਨਾਲੋਂ ਸਾਲਾਂ ਨਾਲੋਂ ਫਰਕ ਆ। ਤੇ ਬਾਕੀ ਦੇਖ ਸਕਦੇ ਆ ਸਿਆੜ ਮੱਕੀ ਭਰਿਆ ਹੀ ਆ ਪੂਰੇ। ਹੁਣ ਆਹ ਵਿੱਚ ਕਣਕ ਜੀ ਝੋਨਾ ਜਿਹਾ ਹਰਾ ਹੋਇਆ ਕਰਕੇ ਨਾ ਦੀਂਦਾ ਨਹੀਂ ਵਿੱਚ ਦੂਰ ਤੱਕ, ਘਾਹ ਜਿਹਾ ਜ਼ਿਆਦਾ ਦਿਸਦਾ ਵਾ। ਤੇ ਜਦੋਂ ਸਪਰੇਅ ਹੋ ਗਈ ਫਿਰ ਕੱਲੀ ਮੱਕੀ ਦਿਸੂਗੀ।
ਬਾਹਰਲੇ ਖੇਤ ਵੀ ਚੱਲਦੇ ਆ ਉਧਰ, ਉਹਦਾ ਵੀ ਦੇਖਦੇ ਆ ਮੱਕੀ ਦਾ ਰੁਝਾਨ ਕਿੱਦਾਂ ਵਾ। ਤੇ ਉਹ ਦੂਆ ਜਾਣਾ ਨਿੰਦੀ ਦੇ ਰੇਹ ਕੱਢਣਾ ਸੀ ਅੱਜ, ਤੇ ਚੱਲਦੇ ਆ ਫਿਰ ਉਧਰ ਨੂੰ। ਤੇ ਪਹਿਲਾਂ ਮੱਕੀ ਦਿਖਾਉਂਦੇ ਆ ਇਹਦੇ ਨਾਲ ਦੀ ਬੀਜੀ ਹੋਈ ਜਿਹੜੇ ਦੋ ਕੁ ਕਿੱਲੇ ਆਪਣੇ। ਤੇ ਇਹ ਆ ਗਏ ਆਪਾਂ ਬਾਹਰਲੇ ਖੇਤ। ਤੇ ਇਹ ਮੱਕੀ ਦਾ ਅਠਾ ਜ਼ਿਆਦਾ ਲੱਗਦਾ ਧੁੱਪ ਵਾਲੀ ਮੋਟਰ ਨਾਲੋਂ, ਤੇ ਉਹ ਉਹਨੂੰ ਪਾਣੀ ਥੋੜ੍ਹਾ ਜਿਹਾ ਲੱਗਿਆ ਸੀਗਾ ਦੋ ਦਿਨਾਂ 'ਚ, ਤੇ ਉਵੇਂ ਉਵੇਂ ਜੇ ਨਿਕਲੀ ਆ ਉਹ। ਤੇ ਬਾਕੀ ਉਹਦੇ ਵਿੱਚ ਝੋਨਾ ਜਿਹਾ ਹਰਾ ਵਾ, ਉਹਦੇ ਵਿੱਚ ਕਣਕ ਵੀ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਘਾਟਾ ਦਿਸਣ 'ਚ ਮੱਕੀ ਲੱਗਦੀ। ਤੇ ਇਹ 'ਚ ਕੱਖ ਹੈ ਨਹੀਂ ਗੇ ਉਹਨੇ, ਤੇ ਨਵਾਂ ਖੇਤ ਆ ਇਹ, ਤੇ ਤਾਂ ਕਰਕੇ ਮੱਕੀ ਦੇਖ ਸਕਦੇ ਆ। ਤੇ ਇਹਨੂੰ ਪਾਣੀ ਲਾਤਾ ਸੀਗਾ ਕੱਲ੍ਹ, ਤੇ ਦੇਖ ਸਕਦੇ ਆ ਮੱਕੀ ਪੂਰੀ ਖੜੀ ਆ। ਤੇ ਇਹਦੋਂ ਗਾਂਹ ਹੁਣ ਦਬਦੀ ਵੀ ਹੈ ਨਹੀਂ ਇਹ, ਕਿਉਂਕਿ ਯੂਰੀਆ ਇਹਨੂੰ ਲੱਗ ਗਿਆ ਸੀਗਾ। ਤੇ ਆਹ ਪਾਣੀ ਜਿਹੜਾ ਲੱਗਿਆ ਕੱਲ੍ਹ, ਤੇ ਇਹ ਤੋਂ ਬਾਅਦ ਜਿਹੜਾ ਹੁਣ ਪਰਸੋਂ ਨੂੰ ਲਾਵਾਂਗੇ ਉਦੋਂ ਯੂਰੀਆ ਫੇਰ ਪਾ ਦਾਂਗੇ ਇਹਨੂੰ ਕੇਰਾਂ, ਤੇ ਸੁੰਡੀ ਵਾਲੀ ਸਪਰੇਅ ਕਰ ਦੇਣੀ ਆ ਆਪਾਂ ਇੱਥੇ। ਤੇ ਪੂਰੀ ਇਹ ਟੌਪ ਵਾਲੀ ਆ ਸਪਰੇਅ ਆ ਜਿਹੜੀ। ਤੇ ਬਾਕੀ ਠੀਕ ਆ ਰੁਝਾਨ ਮੱਕੀ ਦਾ। ਤੇ ਇਹ ਤੋਂ ਬਾਅਦ ਤਾਂ ਇਹ ਹੁਣ ਤੁਰੀ ਹੋਈ ਆਉਣੀ ਆ ਪਾਣੀ ਦੇ ਹਿਸਾਬ ਨਾਲ, ਜਾਣੀ ਜਿਹੜਾ ਉਹ ਆਪਣਾ ਨਿਕਲਣ ਦਾ ਹੁੰਦਾ ਨਾ ਦਬਣ ਦਬਾਉਣ ਵਾਲਾ ਕੰਮ, ਉਹਦਾ ਨਿਕਲ ਗਿਆ ਵਾ। ਤੇ ਬਾਕੀ ਇਹ 'ਚ ਪਾਣੀ ਖੜਦਾ ਵੀ ਨਹੀਂਗਾ ਖੇਤ 'ਚ ਨਵਾਂ ਕਰਕੇ ਨਾ। ਤੇ ਕੇਰਾਂ ਰੇਜਾ ਜਿਹਾ ਚਾੜਿਆ ਸੀਗਾ, ਹੁਣ ਜਿਹੜਾ ਪਾਣੀ ਲਾਇਆ ਨਾ ਕੱਲ੍ਹ, ਤੇ ਇਹ 'ਚ ਰੇਜਾ ਚਾੜਤਾ ਸੀ ਬੈੱਡਾਂ ਦੇ ਉੱਪਰ ਪੂਰਾ। ਕੇਰਾਂ ਇਹਦੀ ਭੁੱਖ ਜਿਹੀ ਕੱਢੀ ਆ ਖੇਤ ਦੀ। ਪਹੁੰਚ ਗਿਆ ਗਣੇਸ਼ ਤੇ ਲੱਗਿਆ ਪਹਿਲੀ ਢੋਲੀ ਕਰਨ। ਠੰਡਾ ਮੌਸਮ ਆ ਪੂਰਾ। ਤੇ ਮੱਕੀ ਵੈਸੇ ਉਹ ਸੁੰਡੀ ਦੇ ਮਾਰ ਚੋਂ ਬਾਹਰ ਆ, ਤੇ ਆਪਾਂ ਐਡਵਾਂਸ 'ਚ ਹੀ ਸਪਰੇਅ ਕਰਨ ਲੱਗੇ ਹੋਏ ਆ ਵੀ ਜੇ ਕੇਰਾਂ ਰੁਕ ਗਈ ਨਾ ਇਹ ਪੱਤੇ ਜੇ ਤੇ ਖਾ ਲਏ ਕੇਰਾਂ ਸੁੰਡੀ ਨੇ, ਫਿਰ ਕੋਈ ਫਾਇਦਾ ਨਹੀਂ ਹੈਗਾ। ਤੇ ਪੱਤੇ ਸਾਰੇ ਸਾਫ਼ ਆ। ਆ ਗਏ ਨਿੰਦੀ ਦੇ ਘਰੇ ਤੇ ਗੋਲਾ ਲੱਗਿਆ ਟਰਾਲੀ ਬੈਕ ਕਰਨ, ਤੇ ਇੱਕ ਟਰਾਲੀ ਲੈ ਗਿਆ ਗੁਰਦੀਪ। ਤੇ ਚੱਲਦੇ ਆ ਉਧਰ, ਰਾਹ ਤੋਂ ਚੱਕਣਾ ਵਾ। ਨਿੰਦੀ ਦੇ ਅੱਜ ਆਈ ਆ ਵਾਰੀ ਰੇਹ ਚੱਕਣ ਦੀ, ਤੇ ਕੰਮ ਲੱਗਿਆ ਸਟਾਰਟ ਕਰਨ ਫਿਰ।
ਹਾਂ ਹੈ
ਕਿਵੇਂ ਦੇ ਕਿਵੇਂ ਚਲਾਉਣਾ ਇਹ? ਤੂੰ ਕੀ ਕਰਨਾ?
ਉੱਥੇ ਆਈ ਫੇਰ ਦੱਸਾਂਗੇ, ਜੇ ਉੱਤੇ ਬੈਠੇਗੇ ਫੇਰ ਪਤਾ ਲੱਗੂਗਾ।
ਨਹੀਂ ਨਹੀਂ, ਅੱਛਾ, ਬਸ ਬੜੀ ਜ਼ੋਰ ਨਾਲ ਡਿੱਗਦਾ ਇਹ।
ਉਹ ਕੱਢਤਾ ਨਾ ਤੇਲ ਇੱਕਦਮ ਥੱਲੇ ਡਾਊਨ ਕਰਕੇ ਚੱਕਿਆ ਸੀ ਹੁਣ।
ਅੱਛਾ,
ਜਦੋਂ ਉੱਤੇ ਬੈਠੇਗਾ ਉਦੋਂ ਆ ਜਾ ਉੱਥੇ, ਹੁਣ ਦੇਖ ਲਈ।
ਹੁਣ
ਇਹ 'ਚ ਵੀ ਪਾਣੀ ਭਰ ਲਈ ਕਰ।
ਤੂੰ ਆ ਮੁੜਿਆ ਕਦੋਂ ਨਹੀਂ?
ਨਹੀਂ, ਇਹ ਤਾਂ ਆਹ ਪਾਣੀ ਭਰ ਲਈ ਕਰ।
ਭਰਾਂ ਕਰੋ।
ਆਹੋ, ਨਹੀਂ ਤਾਂ ਵਾਟਰ ਕੂਲਰ ਹੈਗਾ ਤਾਂ ਉਹ ਚ ਰੱਖ ਲਾਂਗੇ, ਅੱਗੇ ਤਾਂ ਭਰੀ ਜਾਂਦੇ ਜੇ, ਉੱਥੇ ਮਿਲਣਾ ਵੀ ਨਹੀਂ।
ਵਾਟਰ ਕੂਲਰ ਲੈ ਚਲੇ ਉੱਥੇ।
ਇਹ ਵੀ ਭਰ ਲਾ।
ਆਹ ਭਲੀ ਕੀ ਕਰਨਾ ਵਾ?
ਓਏ ਉੱਥੋਂ ਘਰੇ ਤੂੰ ਜਾਣਾ ਨੀ, ਸਕੂਟਰ ਚੱਕਣਾ, ਉਹ ਪਲਾਸ ਲਿਆਉਣਾ ਤਾਰ ਖੋਲਣ ਨੂੰ। ਆ ਗਏ ਇੱਧਰ ਰਾਤ ਨਿੰਦੀ ਦਾ ਰੇ ਪਿਆ ਇੱਥੇ, ਫਾਰਮ ਤੋਂ ਲਿਆ ਸੀ ਇਹਨੇ, ਸਿਆਲਾਂ 'ਚ ਇੱਥੇ ਲਾਹਤਾ ਜਗ੍ਹਾ ਹੈ ਨਹੀਂ ਸੀਗੀ ਤੇ ਲੱਗਿਆ ਤਾਰਾਂ ਤੂਰਾਂ ਜਿਹੀਆਂ ਖੋਲਣ ਤੇ ਵੱਡੇ ਰਾਹ ਤੇ ਹੀ ਆ। ਤੇ ਰਾਹ ਦੇ ਹਾਲਾਤ ਆਪਣੇ ਵੈਸੇ ਜਿਹੜੀ ਜਗਰਾਉਂ ਤੋਂ ਭੂੰਦੜੀ ਨੂੰ ਜਾਂਦੀ ਹੈ ਸੜਕ ਉਹ ਆ, ਤੇ ਇੱਧਰ ਆਪਣਾ ਖੇਤ ਆ, ਇਹਦੇ ਬੈਕ ਸਾਈਡ ਹੀ ਰਹਿ ਜਾਂਦਾ ਵਾ ਜਿੱਥੇ ਰੇਹ ਪਾਉਂਦੇ ਸੀ ਆਪਾਂ। ਤੇ ਬਾਕੀ ਇਹ 'ਚ ਅੰਸ਼ ਜੇ ਰੇਤੇ ਜੇ ਦੇ ਮਿੱਟੀ ਦੇ ਜ਼ਿਆਦੇ ਆ, ਤੇ ਇਹ ਰੇਹ ਹੈਗਾ ਦੂਜਾ ਜਿਹੜਾ ਗਾਵਾਂ ਦੇ ਥੱਲੇ ਹੁੰਦਾ, ਜਿਹੜਾ ਜਿਹੜਾ ਖੁੱਲਾ ਹੁੰਦਾ ਨਾ ਮੂੰਹ ਤੋਂ ਮਧਾਣਾ ਜਿਹਾ, ਸਾਰਾ ਇਕੱਠਾ ਹੀ ਆ ਇਹਦੇ ਵਿੱਚ। ਤੇ ਬਾਕੀ ਨਿੰਦੀ ਲਿਆਉਂਦਾ ਪਲਾਸ ਕੇ ਨਾ ਤਾਰਾਂ ਜਿਹੀਆਂ ਖੋਲ ਕੇ ਚਲਾਉਣੇ ਆ ਕੰਮ।